ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ ਚੈਨਲ punjabi sidhu gurpreet ਤੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੋਇਆ ਗੁਰਪ੍ਰੀਤ ਸਿੱਧੂ ਬੁਟੀਕ, ਤੁਸੀਂ ਸਰਚ ਕਰਕੇ ਜਾ ਸਕਦੇ ਹੋ ਤੇ ਉਹਦੇ ਉੱਪਰ ਆਪਣੇ ਡਿਜ਼ਾਈਨ ਹੈ ਜਿਹੜੇ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਇੱਕ ਵੀਡੀਓ ਸਕਿੱਪ ਨਾ ਕਰਿਆ ਕਰੋ। ਤੇ ਆਪਾਂ ਰੇਟ ਜਿਹੜੇ ਹਰੇਕ ਸੂਟ ਦੇ ਨਾਲ ਦੱਸੇ ਹੁੰਦੇ ਨੇ, ਫਿਰ ਵੀ ਮੇਰੀਆਂ ਭੈਣਾਂ ਕਮੈਂਟ ਕਰਦੀਆਂ ਨੇਗੀਆਂ ਜੀ ਤੁਸੀਂ ਰੇਟ ਤਾਂ ਨਾਲ ਦੱਸੇ ਨਹੀਂ ਹੋਏ। ਦੇਖੋ ਹਨਾ, ਜਦੋਂ ਤੁਸੀਂ ਧਿਆਨ ਨਾਲ ਦੇਖਦੇ ਨਹੀਂ ਹੈਗੇ, ਵੀਡੀਓ ਨੂੰ ਸਕਿੱਪ ਕਰ ਦਿੰਦੇ ਹੋਗੇ, ਕੱਟ ਕੱਟ ਅੱਗੇ ਦੇਖ ਰਹੇ ਹੋਗੇ, ਤਾਂ ਉਹ ਰੇਟ ਹੈ ਜਿਹੜੇ ਉਹ ਨਾਲ ਅੱਗੇ ਲੰਘ ਜਾਂਦੇ ਹੈਗੇ। ਇਸ ਲਈ ਤੁਸੀਂ ਧਿਆਨ ਨਾਲ ਵੀਡੀਓ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ, ਠੀਕ ਹੈ ਜੀ। ਤੇ ਮੈਂ ਹਰੇਕ ਵੀਡੀਓ ਦੇ ਵਿੱਚ ਰੇਟ ਹੈ ਜਿਹੜੇ ਉਹ ਨਾਲ ਦੱਸਦੀ ਆਂਗੀ। ਕੋਈ ਵੀ ਹੋ ਸਕਦਾ ਇੱਕ ਅੱਧੀ ਵੀਡੀਓ ਇਸ ਦੀ ਹੋਵੇ ਜਿਹਦੇ ਵਿੱਚ ਰੇਟ ਨਾ ਪਾਏ ਗਏ ਹੋਣ ਪਹਿਲਾਂ, ਪਰ ਹੁਣ ਮੇਰੇ ਹਰੇਕ ਵੀਡੀਓ ਦੇ ਵਿੱਚ ਰੇਟ ਹੈ ਜਿਹੜੇ ਉਹ ਨਾਲ ਦੱਸੇ ਹੁੰਦੇ ਨੇਗੇ, ਠੀਕ ਹੈ ਜੀ। ਲਓ ਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਤੇ ਬਹੁਤ ਸੋਹਣਾ ਸਟੱਫ ਹੈ ਇਹ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਇਹ ਆਪਾਂ ਸੂਟ ਹੈ ਜਿਹੜਾ ਇਹ ਬਟਰ ਸਿਲਕ ਦੇ ਉੱਪਰ ਰੈਡੀ ਕੀਤਾ ਹੈਗਾ, ਪਾਰਟੀ ਵੀਅਰ ਸਟੱਫ ਹੋਊਗਾ ਤੇ ਤੁਸੀਂ ਇਹਦੇ ਉੱਪਰ ਕਿਸੇ ਤਰ੍ਹਾਂ ਦਾ ਵੀ ਵਰਕ ਹੈ ਜਿਹੜਾ ਤੁਸੀਂ ਕਰਵਾ ਸਕਦੇ ਹੋ, ਠੀਕ ਹੈ। ਲਓ ਜੀ, ਆਪਾਂ ਇਸ ਤਰ੍ਹਾਂ ਦਾ ਇਹਦੇ ਉੱਪਰ ਵਰਕ ਕੀਤਾ ਹੋਇਆ, ਪਾਕਿਸਤਾਨੀ ਵਰਕ ਹੈ ਜਿਹੜਾ ਆਪਾਂ ਨੇ ਇਹਦੇ ਉੱਪਰ ਕੀਤਾ ਹੋਇਆਗਾ। ਬਹੁਤ ਹੀ ਸੋਹਣਾ ਬਰੀਕ ਹੈ ਜਿਹੜਾ ਆਪਾਂ ਕੰਮ ਕੀਤਾ ਹੋਇਆਗਾ, ਠੀਕ ਹੈ ਜੀ। ਭਰਵੇਂ ਟਾਂਕੇ ਦਾ ਕੰਮ ਨਹੀਂ ਹੈਗਾ, ਸਾਰਾ ਇਹ ਸਿੰਗਲ ਟਾਂਕੇ ਦੇ ਵਿੱਚ ਕੰਮ ਕੀਤਾ ਹੋਇਆਗਾ। ਇਸ ਤਰ੍ਹਾਂ ਤੁਹਾਨੂੰ ਇਹ ਚਾਕ ਦੇ ਉੱਪਰ ਮਿਲੂਗਾ ਤੇ ਫਿਰ ਘੇਰੇ ਤੇ ਜਿਹੜਾ ਇਹ ਪ੍ਰੋਪਰ ਹੈਵੀ ਕੰਮ ਹੈ ਜਿਹੜਾ ਆਪਾਂ ਨੇ ਘੇਰੇ ਦੇ ਉੱਪਰ ਕੀਤਾ ਹੋਇਆਗਾ, ਠੀਕ ਹੈ। ਦੇਖੋ ਜੀ, ਤੇ ਆਪਾਂ ਤੁਹਾਨੂੰ ਨੇੜਿਓਂ ਵੀ ਦਿਖਾ ਦਿੰਨੇ ਆਂਗੇ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈਗਾ, ਪਾਰਟੀ ਵੀਅਰ ਸੂਟ ਬਣਿਆ ਹੋਇਆ ਹੈਗਾ। ਜੇ ਤੁਸੀਂ ਹੈਂਡ ਵਰਕ ਦੇ ਵਿੱਚ ਸੂਟ ਨਹੀਂ ਰੈਡੀ ਕਰਵਾਉਣਾ ਚਾਹੁੰਦੇ, ਮਸ਼ੀਨ ਵਰਕ ਦਾ ਕਰਾਉਣਾ ਚਾਹੁੰਦੇ ਹੋ, ਤਾਂ ਇਸ ਤਰ੍ਹਾਂ ਦਾ ਸੂਟ ਜਿਹੜਾ ਤੁਸੀਂ ਰੈਡੀ ਕਰਵਾ ਸਕਦੇ ਹੋ। ਇਸ ਤਰ੍ਹਾਂ ਹੀ ਦੂਸਰੇ ਚਾਕ ਦੇ ਉੱਪਰ ਆ ਜਾਊਗਾ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਨੇ ਇੱਕ ਥ੍ਰੈਡ ਹੈ ਜਿਹੜਾ ਲਾਇਆ ਹੋਇਆ ਹੈਗਾ ਤੇ ਬਾਕੀ ਆਪਾਂ ਨੇ ਜਰੀ ਐਡ ਕੀਤੀ ਹੋਈ ਹੈ। ਲਓ ਜੀ, ਆਪਾਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਸਕਦੇ ਹਾਂ ਤੇ ਤੁਸੀਂ ਕੰਮ ਦੀ ਫਿਨਿਸ਼ਿੰਗ ਦੇਖੋ ਤੇ ਕੰਮ ਦੇਖੋ, ਠੀਕ ਹੈ। ਬਹੁਤ ਹੀ ਸੋਹਣਾ ਤੇ ਯੂਨੀਕ ਜਿਹਾ ਪੀਸ ਆਪਣਾ ਬਣ ਕੇ ਰੈਡੀ ਹੋਇਆ। ਤੁਸੀਂ ਇਸ ਤਰ੍ਹਾਂ ਦੇ ਸਾਨੂੰ ਆਰਡਰ ਦੇ ਸਕਦੇ ਹੋ ਤੇ ਇਹਦੇ ਨਾਲ ਜੇ ਤੁਸੀਂ ਕਾਵਿਆ ਕਰਵਾਉਣੀ ਚਾਹੁੰਦੇ ਹੋ, ਇੱਥੇ ਕਰਵਾ ਵੀ ਸਕਦੇ ਹੋ ਤੇ ਇਸ ਤਰ੍ਹਾਂ ਰੱਖਣਾ ਚਾਹੁੰਦੇ ਹੋ ਇਸ ਤਰ੍ਹਾਂ ਵੀ ਰੱਖ ਸਕਦੇ ਹੋਗੇ। ਇਹ ਆਪਣਾ ਘੇਰੇ ਦੇ ਉੱਪਰ ਕੰਮ ਆ ਗਿਆ ਤੇ ਇਸ ਤਰ੍ਹਾਂ ਨਾਲ ਆਪਣਾ ਇਹ ਸੂਟ ਹੈ ਜਿਹੜਾ ਰੈਡੀ ਕੀਤਾ ਹੋਇਆ, ਠੀਕ ਹੈ ਜੀ, ਇਹਦੇ ਵਿੱਚ ਤੁਹਾਨੂੰ ਸਟੱਫ ਦੇ ਵਿੱਚ ਕਲਰ ਮਿਲ ਜਾਣਗੇ ਤੇ ਸੇਮ ਕਲਰ ਵੀ ਮਿਲ ਜੂਗਾ। ਜੇ ਤੁਸੀਂ ਘੱਟ ਰੇਟ ਦੇ ਵਿੱਚ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ, ਕਰੇਪ ਹੋਇਆ, ਖਾਦੀ ਸਿਲਕ ਹੋਇਆ, ਠੀਕ ਹੈ ਜੀ, ਸ਼ਿਮਰ ਹੋਇਆ, ਔਰਗੈਂਜਾ ਹੋਇਆ, ਜਿਹੜੇ ਵੀ ਸਟੱਫ ਤੇ ਤੁਸੀਂ ਕਰਾਉਣਾ ਚਾਹੁੰਦੇ ਹੋ ਤੁਸੀਂ ਸਾਨੂੰ ਦੱਸ ਸਕਦੇ ਹੋ। ਠੀਕ ਹੈ, ਚਾਕ ਘੇਰੇ ਦਾ ਕੰਮ ਆ ਗਿਆ। ਤੇ ਲੋ ਜੀ, ਇਹ ਆ ਗਿਆ ਨੈਕ ਦਾ ਕੰਮ। ਇਸ ਤਰ੍ਹਾਂ ਦਾ ਕੰਮ ਆਪਾਂ ਨੇ ਇਹਦੇ ਨੈਕ ਦੇ ਉੱਪਰ ਕੀਤਾ ਹੋਇਆ ਹੈਗਾ। ਇਹ ਆਪਣਾ ਨੈਕ ਦੇ ਨੀਚੇ ਆ ਜੂਗੀ, ਇਸ ਤਰ੍ਹਾਂ ਦੀ ਇਹ ਬੇਲ ਹੈ ਜਿਹੜੀ ਇਹ ਪਾਈ ਹੋਈ, ਇਹ ਆਪਣੀ ਨੈਕ ਦੇ ਨੀਚੇ ਆ ਜੂ। ਤੇ ਇਹ ਵਾਲਾ ਡਿਜ਼ਾਈਨ ਹੈ ਜਿਹੜਾ ਇਹ ਆਪਣਾ ਨੈਕ ਦੇ ਕੋਲੇ ਆ ਜੂਗਾ। ਜਦੋਂ ਆਪਾਂ ਸਟਿਚ ਕਰਾਂਗੇ ਤੇ ਉਦੋਂ ਆਪਾਂ ਨੈਕ ਦੇ ਨਾਲ ਇਹ ਵਰਕ ਹੈ ਜਿਹੜਾ ਆਪਣਾ ਕਰਿਆ ਹੋਇਆ। ਠੀਕ ਹੈ ਜੀ, ਇਹ ਵਿਦਆਊਟ ਸਟਿਚਿੰਗ ਹੈ ਜਿਹੜਾ ਸੂਟ ਜਾ ਰਿਹਾ ਹੈਗਾ ਤੇ ਆਪਾਂ ਸਟਿਚ ਕੀਤੇ ਦੀ ਤੁਹਾਨੂੰ ਫੋਟੋ ਲਾ ਦਾਂਗੇ, ਸ਼ੇਅਰ ਕਰ ਦਾਂਗੇ, ਤੁਹਾਨੂੰ ਪਤਾ ਲੱਗ ਜੂਗਾ। ਤੇ ਵੈਸੇ ਉਹ ਕੁੜਤਾ ਟਾਈਪ ਬਣਿਆ ਹੈ ਇਹ ਆਪਾਂ ਨੇ ਤੇ ਸ਼ਰਟ ਬਣਾਈ ਹੈਗੀ। ਠੀਕ ਹੈ ਜੀ, ਲਓ ਜੀ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਤੇ ਇਹਦੇ ਬਾਹਾਂ ਦੇ ਉੱਪਰ ਕੰਮ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆਂਗੇ। ਤੇ ਬਹੁਤ ਹੀ ਸੋਹਣਾ ਕੰਮ ਹੈ ਜਿਹੜਾ ਆਪਣਾ ਕਰਿਆ ਹੋਇਆ ਹੈਗਾ। ਇਸ ਤਰ੍ਹਾਂ ਦਾ ਵਰਕ ਹੈ ਜਿਹੜਾ ਬਾਂਹ ਦੇ ਉੱਪਰ ਕੀਤਾ ਹੋਇਆ। ਜਦੋਂ ਸੂਟ ਹੈ ਜਿਹੜਾ ਸਟਿਚਿੰਗ ਹੋ ਜਾਂਦਾ ਨਾ, ਉਹਦੀ ਗ੍ਰੇਸ ਦਾ ਫੇਰ ਪਤਾ ਲੱਗਦਾ, ਬਹੁਤ ਸੋਹਣੀ ਗ੍ਰੇਸ ਬਣਦੀ ਹੈ ਜਦੋਂ ਤੁਸੀਂ ਸਟਿਚਿੰਗ ਕਰਵਾ ਲੈਂਦੇ ਹੋ ਸੂਟ ਨੂੰ ਤੇ ਵਧੀਆ ਸਟਿਚ ਕੀਤਾ ਹੋਇਆ ਹੁੰਦਾ ਹੈਗਾ, ਫਿਨਿਸ਼ਿੰਗ ਵਗੈਰਾ ਸੂਟ ਨੂੰ ਦਿੱਤੀ ਜਾਂਦੀ ਹੈ। ਠੀਕ ਹੈ ਜੀ, ਸੂਟ ਦੀ ਬਹੁਤ ਸੋਹਣੀ ਗ੍ਰੇਸ ਬਣ ਜਾਂਦੀ ਹੈ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਫੁੱਲ ਪਿਓਰ ਚਨੂਨ ਦਾ ਰੱਖਿਆ ਹੋਇਆ, ਨਵ ਭਾਰਤ ਦਾ ਇਹ ਦੁਪੱਟਾ ਹੈਗਾ ਤੇ ਇਹ ਆਪਾਂ ਨੇ ਟਾਈ ਡਾਈ ਕੀਤਾ ਹੋਇਆ। ਤੇ ਇਹਨੂੰ ਆਪਾਂ ਨੇ ਇਸ ਤਰ੍ਹਾਂ ਗੋਲਡਨ ਲੇਸ ਦਿੱਤੀ ਹੋਈ ਆ, ਕਿਉਂਕਿ ਸੂਟ ਦੇ ਵਿੱਚ ਵੀ ਗੋਲਡਨ ਜਰੀ ਦਾ ਕੰਮ ਕੀਤਾ ਹੋਇਆ ਹੈਗਾ, ਉਸੇ ਤਰ੍ਹਾਂ ਹੀ ਆਪਾਂ ਦੁਪੱਟੇ ਦੇ ਵਿੱਚ ਲਾਈ ਹੋਈ ਹੈਗੀ। ਤੇ ਦੁਪੱਟਾ ਤੁਸੀਂ ਦੇਖ ਸਕਦੇ ਹੋ। ਠੀਕ ਹੈ, ਇਸ ਤਰ੍ਹਾਂ ਦਾ ਦੁਪੱਟਾ ਰੱਖਿਆ ਹੋਇਆ ਹੈ। ਲਓ ਜੀ, ਤੇ ਆਪਾਂ ਤੁਹਾਨੂੰ ਸਾਰਾ ਦੁਪੱਟਾ ਜਿਹੜਾ ਉਹ ਖੋਲ ਕੇ ਦਿਖਾ ਦਿੰਨੇ ਆ। ਠੀਕ ਹੈ ਜੀ, ਜਿਹੜਾ ਫੁੱਲ ਪਿਓਰ ਚਨੂਨ ਦਾ ਦੁਪੱਟਾ ਹੁੰਦਾ, ਇਹ ਲਾਈਟ weight ਹੁੰਦਾ। ਤੁਸੀਂ ਸੈਮੀ ਦਾ ਦੁਪੱਟਾ ਵੀ ਰੱਖ ਸਕਦੇ ਹੋ, ਤੁਹਾਡੀ ਇੱਛਾ ਹੈ ਕਿ ਤੁਸੀਂ ਕਿਸ ਤਰ੍ਹਾਂ ਦਾ ਦੁਪੱਟਾ ਲੈਣਾ ਚਾਹੁੰਦੇ ਹੋਗੇ। ਤੇ ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਵਿਦ ਦੁਪੱਟਾ ਸ਼ੋ ਹੋ ਜੂ। ਤੁਸੀਂ ਸੈਮੀ ਦਾ ਦੁਪੱਟਾ ਲਓਗੇ ਤਾਂ ਤੁਹਾਨੂੰ 1000 ਰੁਪਈਆ ਲੈਸ ਹੋ ਜੂਗਾ। ਠੀਕ ਹੈ ਜੀ, ਤੇ ਅਗਲਾ ਸੂਟ ਦਿਖਾਉਣੇ ਆ। ਇਹ ਆਪਣਾ ਸਟਿਚ ਕੀਤਾ ਹੋਇਆ ਕਾਟਨ ਦਾ ਸੂਟ ਹੋਊਗਾ ਤੇ ਟਿਸਟਾ ਬ੍ਰਾਂਡ ਦਾ ਸਟੱਫ ਹੋਊਗਾ। ਠੀਕ ਹੈ ਜੀ, ਦੇਖੋ ਜੀ, ਇਹ ਵਾਲਾ ਵੀ ਡਿਜ਼ਾਈਨ ਪ੍ਰਿੰਟ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈਗਾ। ਇਸ ਤਰ੍ਹਾਂ ਦਾ ਪ੍ਰਿੰਟ ਹੈ ਜਿਹੜਾ ਇਹ ਕਾਫੀ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਤੇ ਆਪਣੇ ਕੋਲ ਵੀ ਕਾਫੀ ਜ਼ਿਆਦਾ ਸੂਟ ਦੇ ਆਰਡਰ ਨੇ ਜਿਹੜੇ ਆਏ ਨੇਗੇ। ਤੇ ਇਹ ਆਪਾਂ ਨੇ ਇਸ ਤਰ੍ਹਾਂ ਨੈਕ ਰੱਖਿਆ ਹੋਇਆ ਹੈਗਾ। ਠੀਕ ਹੈ ਜੀ, ਨੈਕ ਦਾ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਨੇ ਇਹਦੇ ਵਿੱਚ ਲੈਸ ਐਡ ਕੀਤੀ ਹੋਈ ਹੈਗੀ।
ਲਓ ਜੀ, ਬਾਕੀ ਨੈਕ ਡਿਜ਼ਾਈਨ ਤੁਸੀਂ ਕਿਸ ਤਰ੍ਹਾਂ ਦਾ ਬਣਾਉਣਾ ਚਾਹੁੰਦੇ ਹੋ, ਉਹ ਵੀ ਤੁਹਾਨੂੰ ਦੱਸ ਸਕਦੇ ਹੋਗੇ। ਆਪਾਂ ਸਿੰਪਲ ਸਟਿਚ ਕੀਤਾ, ਭੈਣ ਨੇ ਘੇਰੇ ਚਾਕ ਦੇ ਉੱਪਰ ਪਾਈਪਿੰਗ ਹੈ ਜਿਹੜੀ ਉਹ ਨਹੀਂ ਲਗਵਾਈ ਹੈਗੀ, ਸਿਰਫ ਬਾਂਹ ਦੇ ਉੱਪਰ ਹੀ ਆਪਾਂ ਨੇ ਲੇਸ ਹੈ ਜਿਹੜੀ ਐਡ ਕੀਤੀ ਹੋਈ ਹੈਗੀ। ਤੇ ਬਹੁਤ ਸੋਹਣਾ ਸੂਟ ਹੈ ਜਿਹੜਾ ਇਹ ਸਟਿਚ ਕੀਤਾ ਹੋਇਆ। ਤੁਸੀਂ ਸਾਤੋਂ ਵਿਦਆਊਟ ਸਟਿਚਿੰਗ ਵੀ ਸੂਟ ਹੈ ਜਿਹੜਾ ਮੰਗਵਾ ਸਕਦੇ ਹੋ, ਠੀਕ ਹੈ। ਸਟਿਚਿੰਗ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਟਿਚਿੰਗ ਵੀ ਕਰਵਾ ਸਕਦੇ ਹੋ। ਤੇ ਇਹਦੇ ਨਾਲ ਇਸ ਤਰ੍ਹਾਂ ਦੀ ਬਾਟਮ ਹੈਗੀ, ਬਾਟਮ ਦਾ ਸਟੱਫ ਵੀ ਤੁਹਾਨੂੰ ਇਸ ਤਰ੍ਹਾਂ ਦਾ ਮਿਲੂਗਾ। ਪਿਓਰ ਕਾਟਨ ਦਾ ਸਟੱਫ ਹੈ, ਟਿਸਟਾ ਬ੍ਰਾਂਡ ਦਾ। ਤੇ ਇਹਦੇ ਨਾਲ ਆਪਾਂ ਨੇ ਦੁਪੱਟਾ ਜਿਹੜਾ ਡਾਈ ਕੀਤਾ ਹੋਇਆ, ਟੈਬੀ ਚੈੱਕ ਦਾ ਆਪਾਂ ਦੁਪੱਟਾ ਰੱਖਿਆ ਹੋਇਆ ਹੈਗਾ ਤੇ ਦੁਪੱਟਾ ਜਿਹੜਾ ਆਪਾਂ ਟਾਈ ਐਂਡ ਡਾਈ ਕੀਤਾ ਹੋਇਆ ਹੈਗਾ। ਸੇਮ ਲੈਸ ਜਿਹੜੀ ਆਪਾਂ ਸੂਟ ਦੇ ਉੱਪਰ ਲਾਈ ਹੈ, ਉਹੀ ਆਪਾਂ ਦੁਪੱਟੇ ਤੇ ਲਾਈ ਹੋਈ ਹੈ, ਠੀਕ ਹੈ। ਤੇ ਇਸ ਤਰ੍ਹਾਂ ਦਾ ਦੁਪੱਟੇ ਦੇ ਵਿੱਚ ਡਿਜ਼ਾਈਨ ਬਣਾਇਆ ਹੋਇਆ ਆਪਾਂ ਨੇ, ਠੀਕ ਹੈ ਜੀ। ਕਈ ਮੇਰੀਆਂ ਭੈਣਾਂ ਸਾਨੂੰ ਦੁਪੱਟਿਆਂ ਦੇ ਡਿਜ਼ਾਈਨ ਸੈਂਡ ਕਰ ਦਿੰਦੀਆਂ ਨੇ, ਕੁਝ ਕੁ ਸਾਡੇ ਉੱਪਰ ਛੱਡ ਦਿੰਦੀਆਂ ਨੇ, ਠੀਕ ਹੈ ਜੀ। ਫਿਰ ਅਸੀਂ ਆਪਣੀ ਚੋਇਸ ਦਾ ਦੁਪੱਟਾ ਜਿਹੜਾ ਉਹਨਾਂ ਨੂੰ ਡਾਈ ਕਰਵਾ ਕੇ ਦਿੰਦੇ ਆ। ਲਓ ਜੀ, ਬਹੁਤ ਸੋਹਣਾ ਦੁਪੱਟਾ ਜਿਹੜਾ ਰੈਡੀ ਹੋਇਆ ਹੈਗਾ। ਇਹ ਵੀ ਦੁਪੱਟਾ ਤੁਹਾਨੂੰ ਬਹੁਤ ਹੀ ਵਧੀਆ ਕੁਆਲਿਟੀ ਦਾ ਮਿਲੂ। 2.5 ਮੀਟਰ ਦਾ ਦੁਪੱਟਾ, ਖੁੱਲਾ ਡੁੱਲਾ ਦੁਪੱਟਾ ਹੋਊਗਾ। ਲਓ ਜੀ, ਤੇ ਇਹਦੇ ਨਾਲ ਦਾ ਆਪਾਂ ਇੱਕ ਕਾਟਨ ਦਾ ਸੂਟ ਆਪਣੇ ਕੋਲ ਸਿੰਗਲ ਪੀਸ ਹੈ, ਤੁਸੀਂ ਸਾਡੇ ਤੋਂ ਆਰਡਰ ਸਾਨੂੰ ਕਰ ਸਕਦੇ ਹੋ। ਬਲੈਕ ਦੇ ਵਿੱਚ ਹੈਗਾ, ਠੀਕ ਹੈ ਜੀ। ਇਹ ਬਾਟਮ ਦਾ ਪੀਸ ਹੋ ਗਿਆ 2.5 ਮੀਟਰ ਦਾ ਤੇ ਇਹ ਹੋ ਗਿਆ ਸ਼ਰਟ ਦਾ, ਠੀਕ ਹੈ ਜੀ। ਟਿਸਟਾ ਬ੍ਰਾਂਡ ਦਾ ਰਹੂਗਾ। ਤੇ ਤੁਸੀਂ ਸਾਨੂੰ WhatsApp ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਹੈ ਜਿਹੜਾ ਬੁੱਕ ਕਰ ਸਕਦੇ ਹੋ। ਆਪਾਂ ਤੁਹਾਨੂੰ ਲੈਸ ਪ੍ਰਾਈਸ ਤੇ ਇਹ ਦੇ ਦਾਂਗੇ, ਆਪਣੇ ਕੋਲ ਸਿੰਗਲ ਪੀਸ ਅਵੇਲੇਬਲ ਹੈ, ਠੀਕ ਹੈ ਜੀ। ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਵਿਦਆਊਟ ਦੁਪੱਟਾ ਇਹ ਸੂਟ ਹੋਊਗਾ। ਦੁਪੱਟਾ ਲੈਣਾ ਤੁਸੀਂ ਜਿਹੜਾ ਲੈਣਾ, ਹਾਫ ਪਿਓਰ ਦਾ ਲੈਣਾ ਜਾਂ ਚਨੌਨ ਦਾ ਲੈਣਾ, ਡਾਈ ਕਰਾਉਣਾ ਜਾਂ ਨਹੀਂ ਡਾਈ ਕਰਾਉਣਾ, ਬਿਨਾਂ ਦੁਪੱਟਾ ਵੀ ਤੁਸੀਂ ਸੂਟ ਹੈ ਜਿਹੜਾ ਮੰਗਵਾ ਸਕਦੇ ਹੋ, ਠੀਕ ਹੈ ਜੀ। ਪਿਓਰ ਕਾਟਨ ਦਾ ਸਟੱਫ ਹੋਊ, ਵਿਦਆਊਟ ਲਾਈਨਿੰਗ ਤੁਸੀਂ ਇਹਨੂੰ ਸਟਿਚ ਕਰ ਸਕਦੇ ਹੋਗੇ। ਤੇ ਲੋ ਜੀ, ਤੇ ਅਗਲਾ ਸੂਟ ਦਿਖਾਉਂਦੇ ਆ, ਉਹ ਵੀ ਆਪਣਾ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਆਪਣਾ ਰੈਡੀ ਕੀਤਾ ਹੋਇਆ। ਆਪਾਂ ਇਹਦੀ ਅਨਸਟਿਚ ਦੀ ਵੀ ਵੀਡੀਓ ਪਾਈ ਸੀ, ਕਾਫੀ ਟਾਈਮ ਹੋ ਗਿਆ, ਤੇ ਹੁਣ ਆਪਾਂ ਨੇ ਇਹ ਸਟਿਚ ਕਰਵਾ ਲਿਆ, ਠੀਕ ਹੈ ਜੀ। ਤੇ ਪਿਓਰ ਔਰਗੈਂਜਾ ਦਾ ਬਾਂਦਨੀ ਪ੍ਰਿੰਟ ਹੈ ਇਹ, ਠੀਕ ਹੈ ਜੀ। ਤੇ ਇਸ ਤਰ੍ਹਾਂ ਦਾ ਆਪਾਂ ਨੇ ਇਹਦੇ ਉੱਪਰ ਵਰਕ ਕਰਿਆ ਹੋਇਆ ਹੈਗਾ। ਜਿਹੜਾ ਇਹ ਕੰਮ ਹੈ ਸਾਰਾ ਆਪਣਾ ਆਰੀ ਵਰਕ ਨਾਲ ਕਰਿਆ ਹੋਇਆ। ਤੇ ਇਸ ਤਰ੍ਹਾਂ ਕਲੀਆਂ ਪਾਈਆਂ ਹੋਈਆਂ ਨੇ ਤੇ ਫਿਰ ਸੈਂਟਰ ਦੇ ਵਿੱਚ ਫਲਾਵਰ ਹੋ ਗਿਆ ਤੇ ਦੋਨੋਂ ਸਾਈਡ ਹੋ ਗਿਆ, ਠੀਕ ਹੈ ਜੀ। ਤੁਸੀਂ ਇਹ ਡਿਜ਼ਾਈਨ ਦੇ ਵਿੱਚ ਫਲਾਵਰ ਚੇਂਜ ਕਰਨੇ ਚਾਹੁੰਦੇ ਹੋ ਤਾਂ ਫਲਾਵਰ ਵੀ ਚੇਂਜ ਕਰ ਸਕਦੇ ਹੋਗੇ। ਥੋੜੇ ਜਿਹੇ ਇਸ ਤੋਂ ਵੱਡੇ ਐਡ ਕਰਨਾ ਚਾਹੁੰਦੇ ਹੋ ਤਾਂ ਉਹ ਵੀ ਕਰ ਸਕਦੇ ਹੋ। ਇਸ ਤਰ੍ਹਾਂ ਵੀ ਸੂਟ ਹੈ ਜਿਹੜਾ ਸਟਿਚ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਆਪਣਾ ਬਣ ਕੇ ਰੈਡੀ ਹੋਇਆਗਾ ਤੇ ਇਸ ਤਰ੍ਹਾਂ ਆਪਾਂ ਨੇ ਇਹ ਪੂਰੀ ਸ਼ਰਟ ਦੇ ਵਿੱਚ ਪਾਏ ਹੋਏ ਨੇ, ਠੀਕ ਹੈ ਜੀ। ਤੇ ਇਹ ਆਪਣਾ ਸਟਿਚ ਕੀਤਾ ਹੋਇਆਗਾ। ਇਸ ਤਰ੍ਹਾਂ ਦੀ ਆਪਾਂ ਇਹਨੂੰ ਡੋਰੀ ਲਾ ਕੇ ਸੂਟ ਨੂੰ ਜਿਹੜੀ ਫਿਨਿਸ਼ਿੰਗ ਆ ਉਹ ਦਿੱਤੀ ਹੋਈ ਹੈਗੀ। ਤੇ ਬੈਕ ਆਪਾਂ ਨੇ ਇਹਦੇ ਜਿੱਪ ਲਾਈ ਹੋਈ ਹੈ ਤੇ ਬਾਂਹ ਦੇ ਉੱਪਰ ਇਸ ਤਰ੍ਹਾਂ ਦਾ ਵਰਕ ਬਾਂਹ ਦੇ ਉੱਪਰ ਕੀਤਾ ਹੋਇਆ ਹੈ। ਠੀਕ ਹੈ ਜੀ। ਬਾਕੀ ਕੰਮ ਦੀ ਫਿਨਿਸ਼ਿੰਗ ਆ ਉਹ ਤੁਸੀਂ ਚੈੱਕ ਕਰ ਸਕਦੇ ਹੋ, ਆਪਾਂ ਤੁਹਾਨੂੰ ਨੇੜਿਓਂ ਵੀ ਦਿਖਾਉਣੇ ਹੁੰਨੇ ਆਂਗੇ। ਤੇ ਆਪਣਾ ਕੰਮ ਹੈ ਜਿਹੜਾ ਬਹੁਤ ਸੋਹਣਾ ਕੀਤਾ ਹੁੰਦਾ। ਇਹ ਮੈਂ ਆਪਣੇ ਲਈ ਸੂਟ ਹੈ ਜਿਹੜਾ ਰੈਡੀ ਕਰਵਾਇਆ, ਸਟਿਚ ਕੀਤਾ ਹੈ। ਮੈਂ ਤੁਹਾਨੂੰ ਵੀਅਰ ਕੀਤੇ ਹੋਏ ਦੀ ਵੀ ਫੋਟੋ ਲਾ ਦੂੰਗੀ ਜਦੋਂ ਵੀ ਮੈਂ ਵੀਅਰ ਕੀਤਾ। ਠੀਕ ਹੈ ਜੀ। ਤੇ ਇਹਦੇ ਨਾਲ ਬਾਟਮ ਹੈ ਜਿਹੜੀ ਉਹ ਇਸ ਤਰ੍ਹਾਂ ਦੀ ਸੇਮ ਆਪਾਂ ਬਾਟਮ ਰੱਖੀ ਹੈ। ਸਾਰਾ ਆਪਾਂ ਆਲ ਓਵਰ ਸੂਟ ਰੱਖਿਆ। ਇਹ ਤੁਸੀਂ ਕਿਸ ਤਰ੍ਹਾਂ ਦਾ ਬਣਾਉਣਾ ਚਾਹੁੰਦੇ ਹੋਗੇ ਉਹ ਤੁਸੀਂ ਦੱਸ ਸਕਦੇ ਹੋ। ਹੈਂਡ ਵਰਕ ਕਰਵਾ ਸਕਦੇ ਹੋ, ਮਸ਼ੀਨ ਵਰਕ ਕਰਵਾ ਸਕਦੇ ਹੋ। ਸੇਮ ਡਿਜ਼ਾਈਨ ਬਣਾਉਣਾ ਚਾਹੁੰਦੇ ਹੋ ਤਾਂ ਸੇਮ ਡਿਜ਼ਾਈਨ ਵੀ ਤੁਸੀਂ ਇਹਦੇ ਉੱਪਰ ਬਣਾ ਸਕਦੇ ਹੋ। ਠੀਕ ਹੈ ਜੀ। ਤੇ ਇਹਦੇ ਨਾਲ ਦੁਪੱਟਾ ਜਿਹੜਾ ਆਪਾਂ ਨੇ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਆਪਾਂ ਇਹਦੇ ਨਾਲ ਦੁਪੱਟਾ ਰੈਡੀ ਕੀਤਾ ਹੋਇਆ। ਪਿਓਰ ਔਰਗੈਂਜਾ ਦਾ ਆਪਾਂ ਦੁਪੱਟਾ ਲਾਇਆ। ਜਿਹੜਾ ਪਿਓਰ ਔਰਗੈਂਜਾ ਦਾ ਦੁਪੱਟਾ ਹੁੰਦਾ ਉਹ ਬਹੁਤ ਹੀ ਸੌਫਟ ਤੇ ਲਾਈਟ weight ਹੁੰਦਾ। ਇਸ ਤਰ੍ਹਾਂ ਆਪਾਂ ਇਹ ਡਾਈ ਕੀਤਾ ਹੋਇਆ ਦੁਪੱਟਾ, ਦੇਖੋ ਜੀ। ਤੇ ਇਸ ਤਰ੍ਹਾਂ ਆਪਾਂ ਇਹਦੇ ਸੈਂਟਰ ਦੇ ਵਿੱਚ ਇਸ ਤਰ੍ਹਾਂ ਦੇ ਆਪਾਂ ਨੇ ਇਹ ਰਿੰਗ ਪਾਏ ਹੋਏ ਆ। ਠੀਕ ਹੈ ਜੀ। ਤੇ ਇਸ ਤਰ੍ਹਾਂ ਪੱਲਿਆਂ ਦੇ ਉੱਪਰ ਇਸ ਤਰ੍ਹਾਂ ਡਾਈ ਕੀਤਾ ਹੋਇਆ। ਲਓ ਜੀ, ਬਹੁਤ ਸੋਹਣਾ ਸੂਟ ਬਣ ਕੇ ਆਪਣਾ ਰੈਡੀ ਹੋਇਆ। ਆਪਾਂ ਨੇ ਪਿਓਰ ਔਰਗੈਂਜਾ ਦਾ ਦੁਪੱਟਾ ਰੱਖਿਆ। ਤੁਸੀਂ ਚਨੂਨ ਦਾ ਲਗਵਾਉਣਾ ਚਾਹੁੰਦੇ ਹੋ ਤਾਂ ਚਨੂਨ ਦਾ ਵੀ ਰੱਖ ਸਕਦੇ ਹੋਗੇ। ਸੇਮ ਸਟੱਫ ਦੇ ਵਿੱਚ ਦੁਪੱਟਾ ਰੱਖਣਾ ਚਾਹੁੰਦੇ ਹੋ ਤਾਂ ਸੇਮ ਦੇ ਵਿੱਚ ਰੱਖ ਸਕਦੇ ਹੋ। ਆਪਾਂ ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਵਿਦ ਦੁਪੱਟਾ ਸ਼ੋਅ ਕਰ ਦਾਂਗੇ। ਤੇ ਆਪਾਂ ਸੇਮ ਹੀ ਸੂਟ ਨਾਲ ਦੀ ਦੁਪੱਟੇ ਨੂੰ ਡੋਰੀ ਆ ਜਿਹੜੀ ਦਿੱਤੀ ਹੋਈ ਹੈ, ਫਿਨਿਸ਼ਿੰਗ ਕੀਤੀ ਹੋਈ ਹੈ। ਠੀਕ ਹੈ ਜੀ। ਜਿਹੜੀ ਆਪਾਂ ਸੂਟ ਦੇ ਉੱਪਰ ਐਡ ਕੀਤੀ ਆ ਉਹੀ ਆਪਾਂ ਦੁਪੱਟੇ ਉੱਪਰ ਲਾਈ ਹੋਈ ਹੈਗੀ। ਲਓ ਜੀ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਕਲਰ ਹੈਗਾ। ਤੇ ਤੁਸੀਂ ਇਸ ਤਰ੍ਹਾਂ ਦਾ ਸੂਟ ਸਾਤੋਂ ਰੈਡੀ ਕਰਵਾ ਸਕਦੇ ਹੋ। ਕਿਸੇ ਵੀ ਕਲਰ ਦੇ ਉੱਪਰ ਇਹ ਡਿਜ਼ਾਈਨ ਬਣਾ ਸਕਦੇ ਹੋ। ਜੇ ਫਲਾਵਰ ਚੇਂਜ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਠੀਕ ਹੈ। ਲਓ ਜੀ, ਇੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਠੀਕ ਹੈ ਜੀ।